ਕੈਬਨਿਟ ਮੰਤਰੀ ਬਲਕਾਰ ਸਿੰਘ ਹੋਣਾ ਦੇ ਵੱਲੋਂ ਅੱਜ ਕਰਤਾਰਪੁਰ ਦੇ ਵਿੱਚ ਵੱਖ-ਵੱਖ ਪਾਰਟੀਆਂ ਤੋਂ ਆਏ ਪਰਿਵਾਰਾਂ ਨੂੰ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਕਰਵਾਇਆ ਗਿਆ। ਤਾਂ ਬਲਕਾਰ ਸਿੰਘ ਸਾਡੇ ਨਾਲ ਮੌਜੂਦ ਹੈਗੇ ਨੇ। ਮੰਤਰੀ ਸਾਹਿਬ, ਕਿਵੇਂ ਦੇਖ ਰਹੇ ਹੋ, ਨਵੇਂ ਪਰਿਵਾਰ ਅੱਜ ਸ਼ਾਮਲ ਕਰਵਾਏ ਨੇ, ਆਮ ਆਦਮੀ ਪਾਰਟੀ ਦੀਆਂ ਕਿਹੜੀਆਂ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਲੋਕ ਸ਼ਾਮਲ ਹੋ ਰਹੇ ਨੇ?
ਕਾਹਲੋਂ ਸਾਹਿਬ, ਥੋੜਾ ਧੰਨਵਾਦ, ਤੁਸੀਂ ਸਾਨੂੰ ਹਮੇਸ਼ਾ ਹੀ ਜਨਤਾ ਦੇ ਰੂਬਰੂ ਹੋਣ ਦਾ ਮੌਕਾ ਦਿੰਦੇ ਜੋ। ਆਮ ਆਦਮੀ ਪਾਰਟੀ ਦੀ ਸਭ ਤੋਂ ਵੱਡੀ ਗੱਲ ਇਹ ਹੈ ਕਿ ਸੈਕੂਲਰ ਸੋਚ ਦੀ ਪਾਰਟੀ ਹੈ। ਇੱਕੋ ਇੱਕ ਇਨਸਾਨ ਪੂਰੇ ਦੇਸ਼ ਦੇ ਅੰਦਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਜੋ ਸੈਕੂਲਰ ਸੋਚ ਨੂੰ ਲੈ ਕੇ ਚੱਲਦੇ ਆ। ਚਾਹੇ ਕੋਈ ਕਿਸੇ ਵੀ ਧਰਮ ਦੇ ਨਾਲ ਸੰਬੰਧ ਰੱਖਦਾ, ਜਾਤ ਪਾਤ ਨਾਲ ਸੰਬੰਧ ਰੱਖਦਾ, ਲੇਕਿਨ ਹਰ ਵਰਗਾਂ ਨੂੰ ਨਾਲ ਲੈ ਕੇ ਚੱਲਦੇ ਆ। ਜੇ ਅਸੀਂ ਕੋਈ ਗਾਰੰਟੀ ਦਿੰਦੇ ਕੇਜਰੀਵਾਲ ਸਾਹਿਬ, ਤੇ ਸਾਰੇ ਵਰਗਾਂ ਵਾਸਤੇ। ਇਸੇ ਤਰ੍ਹਾਂ ਹੀ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਸੈਕੂਲਰ ਸੋਚ ਦੇ ਵਿਅਕਤੀ, ਸੈਕੂਲਰ ਸੋਚ ਦੇ ਵਿਅਕਤੀ ਹੋਣ ਦੇ ਨਾਤੇ ਹਰ ਵਰਗਾਂ ਨੂੰ ਸਹੂਲਤ। ਜੇ ਮੁੱਖ ਮੰਤਰੀ ਸਾਹਿਬ ਨੇ ਬਿਜਲੀ ਦੀ ਸਹੂਲਤ ਦਿੱਤੀ ਤੇ ਸਾਰੇ ਵਰਗਾਂ ਨੂੰ, ਛੇ ਸੌ ਯੂਨਿਟ ਮਾਫ ਕੀਤਾ ਜਨਰਲ ਕੈਟਾਗਰੀ ਨੂੰ, ਓ ਬੀ ਸੀ ਨੂੰ, ਤੋਂ ਪੰਜਾਬ ਦੇ ਵਿੱਚ ਕਦੀ ਵੀ ਨਹੀਂ ਸੀ ਹੋਇਆ। ਇਤਿਹਾਸਕ ਗੱਲ ਹੈ ਕਿ ਜਨਰਲ ਕੈਟਾਗਰੀ ਨੂੰ, ਔਰ ਬਹੁਤ ਸਾਰੇ ਲੋਕ ਇਹਨਾਂ ਗੱਲਾਂ ਨੂੰ ਪ੍ਰਭਾਵਿਤ ਹੋ ਗਏ, ਕਿਉਂਕਿ ਪੰਜਾਬ ਦੇ ਅੰਦਰ ਜਿਹੜਾ ਪਹਿਲੋਂ ਬਹੁਤ ਪੁਰਾਣੇ ਸਮੇਂ ਦੇ ਵਿੱਚ ਜਿਹੜਾ ਸੀ ਇਸ ਗੱਲ ਦਾ ਵੱਖ-ਵੱਖ ਧਰਮਾਂ ਦੇ ਵਿੱਚ ਦਫਾੜ ਕਰਨ ਦੀ ਬਹੁਤ ਲੋਕਾਂ ਨੇ ਇਹ ਗੱਲ ਕੀਤੀ ਸੀ, ਕੁਝ ਐਸੇ ਲੋਕ ਸੀ, ਪਰ ਲੇਕਿਨ ਉਹ ਪੁਰਾਣੀਆਂ ਗੱਲਾਂ ਨੂੰ ਹੁਣ ਛੱਡੋ। ਲੇਕਿਨ ਜੋ ਮੁੱਖ ਮੰਤਰੀ ਸਾਹਿਬ ਦੀ ਸੋਚ ਹੈ ਕਿ ਸਾਰੇ ਭਾਈਚਾਰੇ ਲੋਕਾਂ ਨੂੰ ਨਾਲ ਲੈ ਕੇ ਚੱਲਣਾ, ਉਹ ਹਰ ਪਰਿਵਾਰਾਂ ਨੂੰ। ਜੇ ਅਸੀਂ ਪੰਜਾਬ ਦੇ ਅੰਦਰ ਸਾਢੇ ਛੇ ਸੌ ਦੇ ਕਰੀਬ ਕਰੀਬ ਮੁਹੱਲਾ ਕਲੀਨਿਕ ਬਣਾਈ, ਤਾਂ ਉਸ ਦੇ ਅੰਦਰ ਵੀ ਪੰਜਾਬ ਦੀ ਧਰਤੀ ਦੇ ਉੱਤੇ ਤਿੰਨ ਕਰੋੜ ਦੀ ਆਬਾਦੀ ਦੇ ਵਿੱਚ ਕੋਈ ਵੀ ਇਨਸਾਨ ਰਿਹਾ, ਚਾਹੇ ਕਿਸੇ ਵੀ ਜਾਤ ਪਾਤ ਧਰਮ ਦਾ ਹੋਵੇ, ਹਰ ਵਾਸਤੇ ਜਿਹੜੀ ਉਹ ਸਹੂਲਤ ਬਰਾਬਰ ਹੈ, ਉਹ ਇਲਾਜ ਕਰ ਸਕਦਾ ਫ੍ਰੀ। ਤੋਂ ਅੱਜ ਸਾਡੇ ਸਾਬਕਾ ਚੇਅਰਮੈਨ ਇੰਪਰੂਵਮੈਂਟ ਟਰਸਟ ਦੇ ਨਿਤਿਨ ਜੀ ਅਗਰਵਾਲ ਜੀ ਔਰ ਇਹਨਾਂ ਦੀ ਮਿਸਿਸ, ਮੌਜੂਦਾ ਕੌਂਸਲਰ ਕਾਂਗਰਸ ਦੇ, ਔਰ ਅੱਛਾ ਪਰਿਵਾਰ ਹੈ, ਨਾਲ ਸੌਰਵ ਜੀ, ਅਨਿਲ ਸਿੰਗਲਾ ਜੀ, ਇਹਨਾਂ ਦੇ ਸਮੇਤ ਸਾਥੀਆਂ ਦੇ ਸ਼ਾਮਲ ਹੋਏ ਆ। ਸਿਰਫ ਇਹਨਾਂ ਨੇ ਪਾਰਟੀ ਦੀਆਂ ਅੱਛੀਆਂ ਪਾਲਿਸੀਜ਼ ਨੂੰ ਦੇਖੇ ਔਰ ਅੱਜ ਇਹਨਾਂ ਨੇ ਆਮ ਆਦਮੀ ਪਾਰਟੀ ਜੁਆਇਨ ਕੀਤਾ ਸਾਡੀ ਪਾਰਟੀ ਦੇ ਅੰਦਰ, ਔਰ ਅਸੀਂ ਇਹਨਾਂ ਦਾ welcome, ਜੀ ਆਇਆਂ ਕਹਿੰਦੇ।
ਮੰਤਰੀ ਸਾਹਿਬ, ਪਹਿਲਾਂ ਬਤੌਰ ਅਫਸਰ ਤੁਸੀਂ ਇਸ ਸ਼ਹਿਰ ਦੀ ਹਲਕੇ ਦੀ ਸੇਵਾ ਕਰਦੇ ਰਹੇ ਹੋ, ਹੁਣ ਮੰਤਰੀ ਦਾ ਤੁਹਾਡੇ ਸਿਰ ਦੇ ਉੱਪਰ ਜ਼ਿੰਮੇਵਾਰੀ ਹੈਗੀ ਆ, ਤਾਂ ਇਸ ਸਮੇਂ ਦੌਰਾਨ ਕਿੰਨਾ ਕੁ ਬਦਲਾਅ ਦੇਖਦੇ ਹੋ ਸ਼ਹਿਰ ਦਾ?
ਬਹੁਤ ਜ਼ਿਆਦਾ ਬਦਲਾਅ ਹੈ। ਤਾਂ ਜਨਤਾ ਨੂੰ ਦੱਸਦਾ, ਵੇਖੋ, ਸਾਡੇ ਸ਼ਹਿਰ ਦੇ ਅੰਦਰ ਬਹੁਤ ਬੁਰਾ ਹਾਲ ਸੀ, ਕੁਝ ਨਹੀਂ ਸੀ ਹੈਗਾ। ਗਲੀਆਂ ਨਾਲੀਆਂ ਤਾਂ ਰੂਟੀਨ 'ਚ ਬਣਦੀਆਂ ਰਹਿੰਦੀਆਂ, ਮੈਂ ਨਹੀਂ ਕਹਿੰਦਾ ਪਹਿਲੋਂ ਕੁਝ ਬਣ ਗਈਆਂ ਹੋ ਗਿਆ, ਕੁਝ ਅਸੀਂ ਬਣਾ ਰਹੇ ਹਾਂ, ਪਰ ਜਿਹੜਾ ਸਭ ਤੋਂ ਵੱਡੀ ਪ੍ਰੋਬਲਮ ਸੀ ਸੀਵਰੇਜ ਟ੍ਰੀਟਮੈਂਟ ਪਲਾਂਟ ਦੀ। ਅਸੀਂ ਐਸਟੀਪੀ ਲਗਾਇਆ, ਉਸ ਦੇ ਅੰਦਰ ਇੱਕ ਮਹੀਨੇ ਚੋਂ ਕੰਪਲੀਟ ਹੋ ਜਾਏਗਾ, ਚਾਲੂ ਹੋ ਜਾਏਗਾ, ਸਾਰੇ ਸ਼ਹਿਰ ਦੀ ਸੀਵਰੇਜ ਦੀ ਪ੍ਰੋਬਲਮ ਖਤਮ ਹੋ ਜਾਏਗੀ।
ਅਸੀਂ ਗਊਸ਼ਾਲਾ ਬਣਾਈ ਬਹੁਤ ਵੱਡੇ ਪੱਧਰ ਦੇ ਉੱਤੇ, ਜਿਹੜਾ ਸਾਢੇ ਤਿੰਨ ਏਕੜ, ਚਾਰ ਏਕੜ ਦੇ ਕਰੀਬ ਜਗ੍ਹਾ ਹੈ, ਸਵਾ ਦੋ ਕਰੋੜ ਰੁਪਈਆ ਦਿੱਤਾ। ਔਰ ਉਸ ਦੇ ਅੰਦਰ ਅਸੀਂ ਜਿਸ ਦਿਨ ਉੱਥੇ ਫੰਕਸ਼ਨ ਕੀਤਾ ਸੀ, ਉਦਘਾਟਨ ਕੀਤਾ ਸੀ, ਔਰ ਅਸੀਂ ਕੋਈ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਕੰਮ ਕਰਦੇ ਹਮੇਸ਼ਾ। ਸਾਰੇ ਵਰਗਾਂ ਦੇ, ਸਾਰੇ ਸਮਾਜ ਦੇ ਲੋਕ, ਸਾਰੀਆਂ ਪਾਰਟੀਆਂ ਦੇ ਲੋਕ ਉੱਥੇ ਇਕੱਠੇ ਹੋਏ ਸੀ ਕਿ ਇਹ ਸਾਰਿਆਂ ਦੇ ਮਤਲਬ ਭਲੇ ਦੀ ਗੱਲ ਹੈ ਤੇ ਇੱਕ ਪਰਿਵਾਰ ਦੀ ਗੱਲ ਹੈ, ਸਾਂਝਾ ਕੰਮ ਹੈਗਾ, ਤੇ ਸਾਰੇ ਲੋਕ ਇਕੱਠੇ ਹੋਏ ਸੀ। ਔਰ ਇਸ ਤੋਂ ਇਲਾਵਾ ਅਸੀਂ ਇੱਕ ਸ਼ਹਿਰ ਦੇ ਵਿੱਚ ਦੋ ਏਕੜ ਜਗ੍ਹਾ ਦਿੱਤੀ, ਉਸ ਦੇ ਵਿੱਚ ਜਿਹੜਾ ਖਰੀਦ ਕੇ ਮੁੱਲ ਲਈ, ਔਰ ਉਸ ਦੇ ਵਿੱਚ ਜਿਹੜਾ ਅਸੀਂ ਬਣਾ ਰਹੇ ਹਾਂ ਸੋਲਿਡ ਵੇਸਟ ਪਲਾਂਟ, ਉਹ ਸ਼ਹਿਰ ਦਾ ਜਿੰਨਾ ਕੂੜਾ ਕਰਕਟ ਉੱਥੇ ਜਾਵੇਗਾ। ਸ਼ਹਿਰ ਦੇ ਵਿੱਚ ਗੱਡੀਆਂ ਨਵੀਂ ਲੈਂਦੀਆਂ ਸਫਾਈ ਵਾਸਤੇ, ਉਹਨਾਂ ਨੂੰ ਟਰਾਂਸਪੋਰਟੇਸ਼ਨ ਵਾਸਤੇ, ਕੂੜਾ ਚੱਕਣ ਵਾਸਤੇ ਬਹੁਤ। ਔਰ ਇਸ ਤੋਂ ਇਲਾਵਾ ਅਸੀਂ ਸ਼ਹਿਰ ਦੇ ਵਿੱਚ ਜੋ ਗੰਗਸਰ ਗੁਰਦੁਆਰਾ ਸਾਹਿਬ ਹੈ, ਉੱਥੇ ਅਸੀਂ ਰੋਡ ਵਾਸਤੇ ਸਵਾ ਦੋ ਕਰੋੜ ਰੁਪਈਆ ਹੁਣ ਦਿੱਤਾ, ਉਹਦਾ ਵੀ ਥੋੜੇ ਦਿਨ ਟੈਂਡਰ ਹੋ ਜਾਏਗਾ। ਉਹ ਦੋਨੋਂ ਬੰਨੇ ਬਹੁਤ ਅੱਛਾ ਰੋਡ ਬਣੇਗਾ, ਲਾਈਟਨਿੰਗ ਹੋਵੇਗੀ, ਫੁੱਟਪਾਥ ਬਣੇਗਾ। ਔਰ ਗੁਰੂ ਸਾਹਿਬਾਂ ਦੇ ਨਾਮ ਤੇ ਇਤਿਹਾਸਕ ਸ਼ਹਿਰ ਹੈ, ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਦਾ ਸ਼ਹਿਰ ਹੈ, ਇਤਿਹਾਸਕ ਸ਼ਹਿਰ ਹੈ। ਔਰ ਇਤਿਹਾਸਕ ਸ਼ਹਿਰ ਕਰਕੇ ਅਸੀਂ ਸਾਡੇ ਅੱਜ ਤੱਕ ਇੱਥੇ ਕਦੇ ਵੀ ਕੋਈ ਗੇਟ ਨਹੀਂ ਸੀ, ਯਾਦਗਾਰੀ ਗੇਟ ਨਹੀਂ ਸੀ, ਗੁਰੂ ਸਾਹਿਬਾਂ ਦੇ ਨਾਂ ਦੇ ਉੱਤੇ ਗੇਟ ਬਣਾਇਆ ਜਾਵੇਗਾ। ਔਰ ਇਸ ਤੋਂ ਇਲਾਵਾ ਅਸੀਂ ਸ਼ਹਿਰ ਦੇ ਵਿੱਚ ਇੱਕ ਜਿੰਨੇ ਸਾਡੇ ਕੌਂਸਲਰ ਆ, ਸਾਰੇ ਇੱਕ ਪਲੇਟਫਾਰਮ ਤੇ ਖੜੇ ਆ, ਸਾਡੇ ਪ੍ਰਧਾਨ ਜੀ ਸਭ ਜਿੰਨੇ ਸਾਡੇ ਸਾਥੀ ਖੜੇ ਆ। ਔਰ ਸ਼ਹਿਰ ਦੇ ਵਿੱਚ ਹੋਰ ਵੀ ਜੋ ਹੋਣ ਵਾਲਾ ਹੋਵੇਗਾ ਅਸੀਂ ਕਰਾਂਗੇ। ਇੱਕ ਸਮਾਰਕ ਵਿਰਜਾਨਾਥ ਜੀ ਬਣਾਈ ਹੈ ਸਵਾ ਛੇ ਕਰੋੜ ਰੁਪਏ ਦੇ ਨਾਲ ਦਾ, ਸੀਐਮ ਸਾਹਿਬ ਉਦਘਾਟਨ ਕਰਨਗੇ ਤਾਂ ਥੋੜੇ ਦਿਨ ਤਿਆਰ ਹੋ ਚੁੱਕੇ।
ਲੋਕ ਸਭਾ ਚੋਣਾਂ ਵੀ ਅੱਗੇ ਨਜ਼ਦੀਕ ਆ ਰਹੀਆਂ ਨੇ, ਕਰਤਾਰਪੁਰ ਦੇ ਵਿੱਚ ਕੀ ਸਥਿਤੀ ਆ ਪਾਰਟੀ ਦੀ?
ਕਰਤਾਰਪੁਰ ਦੇ ਵਿੱਚ ਸਥਿਤੀ ਜੋ ਤੁਸੀਂ ਦੇਖਿਆ ਮਾਹੌਲ ਜਨਤਾ ਦਾ, ਪਰਿਵਾਰ ਦੇ ਮੈਂਬਰ ਹੈ ਬਹੁਤ ਵੱਡੀ। ਪਹਿਲੋਂ ਵੀ ਚੌਦਾਂ ਹਜ਼ਾਰ ਤੋਂ ਉੱਪਰ ਲੀਡ ਨਾਲ ਅਸੀਂ ਜਿੱਤੇ ਸੀ ਲੋਕ ਸਭਾ ਜਿਮਨੀ ਚੋਣਾਂ ਦੇ ਵਿੱਚ। ਔਰ ਐਰਕੀ ਤਾਂ ਮੈਨੂੰ ਜੋ ਲੱਗਦਾ ਫੈਕਟਸ, ਕਿਉਂਕਿ ਜਨਤਾ ਨੇ ਫੈਸਲਾ ਲੈਣਾ ਹੁੰਦਾ, ਪਰ ਜਨਤਾ ਜੋ ਪਿਆਰ ਕਰ ਰਹੀ ਹੈ, ਜੋ ਪਾਰਟੀ ਨਾਲ ਪਿਆਰ ਕਰ ਰਹੀ, ਮੁੱਖ ਮੰਤਰੀ ਸਾਹਿਬ ਨਾਲ ਪਿਆਰ ਕਰ ਰਹੀ ਹੈ, ਸਾਡੇ ਨਾਲ ਪਿਆਰ ਕਰ ਰਹੀ ਹੈਗੀ ਆ, ਤਾਂ ਬਹੁਤ ਵੱਡੀ ਲੀਡ ਨਾਲ ਅਸੀਂ ਕਰਤਾਰਪੁਰ ਹਲਕੇ ਨੂੰ ਜਿੱਤਾਂਗੇ। ਲੋਕ ਸਭਾ ਦੀ ਵੀ ਜਿਹੜੀ ਸੀਟ ਆ, ਅਸੀਂ ਵੱਡੇ ਮਾਰਜਨ ਨਾਲ ਜਿੱਤਾਂਗੇ।
ਠੀਕ ਹੈ ਮੰਤਰੀ ਸਾਹਿਬ। ਅੱਛਾ ਬਾਈ ਜੀ, ਤੁਹਾਨੂੰ ਕਿਹੜੀਆਂ ਚੀਜ਼ਾਂ ਨੇ ਪ੍ਰਭਾਵਿਤ ਕੀਤਾ ਆਮ ਆਦਮੀ ਪਾਰਟੀ ਚ ਆਉਣ ਲਈ?
ਸਭ ਤੋਂ ਪਹਿਲਾਂ ਤਾਂ ਇਹ ਪਾਰਟੀ ਦੀ ਖਾਸੀਅਤ ਇਹ ਹੈ ਕਿ ਸੱਚੀ ਆਮ ਆਦਮੀ ਪਾਰਟੀ ਨਾਮ ਨਹੀਂ ਹੈ ਹੀ ਆਮ ਆਦਮੀ ਦੀ ਪਾਰਟੀ ਹੈ। ਕੱਲੇ ਕੱਲੇ ਵਰਕਰ ਕੋਲ ਮੰਤਰੀ ਸਾਹਿਬ ਦਾ ਪਰਸਨਲ ਮੋਬਾਈਲ ਨੰਬਰ ਹੈ। ਉਹ ਜਦੋਂ ਮਰਜ਼ੀ ਜਾ ਕੇ ਇਹਨਾਂ ਨੂੰ ਫੋਨ ਕਰਨ, ਜੇ ਕਿਤੇ ਬਿਜ਼ੀ ਵੀ ਆ, ਕਿਤੇ ਸੀਐਮ ਸਾਹਿਬ ਨਾਲ ਜਾਂ ਕੋਈ ਅਫਸਰਾਂ ਨਾਲ ਮੀਟਿੰਗ 'ਚ ਆ, ਇਹਨਾਂ ਦੀ ਕੁਆਲਿਟੀ ਹੈ, ਇਹਨਾਂ ਨੇ ਵਾਪਸੀ ਫੋਨ ਕਰਨਾ, ਇਹਨੇ ਪੁੱਛਣਾ ਹਾਂ ਬੇਟਾ ਕੀ ਕੰਮ ਆ, ਫਿਰ ਕੰਮ ਸਿਰਫ ਸੁਣਨਾ ਨਹੀਂ, ਲਾਰਾ ਨਹੀਂ ਲਾਣਾ। ਇਹਨਾਂ ਦੀ ਇੱਕ ਇਹ ਸਭ ਤੋਂ ਵੱਡਾ ਪਲੱਸ ਪੁਆਇੰਟ ਆ। ਬਾਕੀ ਮੈਂ ਦੇਖੋ ਪਹਿਲੇ ਸਾਬਕਾ ਐਮਐਲਏਜ਼ ਨਾਲ ਵੀ ਮੈਂ ਜਾ ਕੇ ਦੇਖਿਆ, ਉਹ ਲਾਰਾ ਲਾ ਦਿੰਦੇ ਆ, ਬਾਅਦ ਚੋਂ ਹੱਸ ਕੇ ਕਹਿ ਦੂਗੇ ਵੀ ਚਲੋ ਜਿੱਦਾਂ ਹੋਊ ਦੇਖਾਂਗੇ। ਇਹਨਾਂ ਨੇ ਨਹੀਂ, ਜੇ ਇਹਨਾਂ ਨੂੰ ਗੱਲ ਕਹਿਤੀ ਅੱਜ ਨਹੀਂ ਇੱਕ ਦਿਨ ਦੋ ਦਿਨ ਜਿੰਨਾ ਸਮਾਂ ਲੱਗਣਾ, ਇਹਨਾਂ ਨੇ ਉਸ ਕੰਮ ਦਾ ਨਿਵਾਰਨ ਕਰਕੇ ਫਿਰ ਵਾਪਸੀ ਪੁੱਛਣਾ, ਕਾਕਾ ਤੁਹਾਡੇ ਕੋਲ ਕਿਸੇ ਨੇ ਪੈਸੇ ਤਾਂ ਨਹੀਂ ਲਏ ਅਫਸਰ ਨੇ। ਬਿਨਾਂ ਪੈਸੇ ਤੋਂ ਕੰਮ ਹੁੰਦਾ ਵਾ। ਇਸ ਗੱਲ ਦੀ ਮੈਂ ਲਿਖ ਕੇ ਦੇਣ ਲਈ ਗਰੰਟੀ ਤਿਆਰ ਹਾਂ ਵੀ ਇਸ ਪਾਰਟੀ 'ਚ ਜ਼ੀਰੋ ਕਰਪਸ਼ਨ।
ਇਹੀ ਇੱਕ ਜਿਹੜੀ ਚੀਜ਼ ਆ, ਇਹ ਪਾਰਟੀ ਵਿੱਚ ਸ਼ਾਮਿਲ ਹੋਣ ਵਾਸਤੇ ਬਹੁਤ ਵਜ੍ਹਾ ਬਹੁਤ ਹੋਰ ਵੀ ਹੈ, ਪਰ ਇਹ ਸਭ ਤੋਂ ਵੱਡਾ ਰੀਜ਼ਨ ਹੈ ਕਿ ਸਰਦਾਰ ਜੀ ਸਭ ਦੀ ਵਾਪਸੀ ਸੁਣਵਾਈ ਕਰਦੇ ਆ। ਇਹ ਨਹੀਂ ਹੈ ਕਿ ਉੱਪਰਲੇ ਮੋਹਰਲੇ ਪੰਜ ਸੱਤ ਬੰਦੇ ਆ ਵੀ ਚਲੋ ਇਹਨਾਂ ਦੀ ਸੁਣਵਾਈ ਹੋ ਰਹੀ ਹੈ, ਥੱਲੇ ਤੋਂ ਲੈ ਕੇ ਉੱਪਰ ਦਾ ਹਰ ਵਰਕਰ ਦੀ, ਹਰ ਈਵਨ ਮੈਂ ਤਾਂ ਸੀਗਾ ਵੀ ਨਹੀਂ ਆਮ ਆਦਮੀ ਪਾਰਟੀ ਦਾ ਬੰਦਾ, ਮੈਨੂੰ ਐਜ਼ ਕਾਉਂਸਲਰ ਜੇ ਮੈਂ ਕੋਈ ਕੰਮ ਕਿਹਾ, ਮੈਂ ਕਿਹਾ ਭਾਜੀ ਆਹ ਕੰਮ ਕਰਨਾ, ਸਾਡਾ ਕੰਮ ਆਪਣੇ ਬੰਦਿਆਂ ਤੋਂ ਵੀ ਪਹਿਲ ਦੇ ਆਧਾਰ ਤੇ ਕਰਦੇ। ਇਹ ਕੁਆਲਿਟੀ ਅਸੀਂ ਪਹਿਲੇ ਹਜੇ ਤੱਕ ਬੰਦੇ ਦੇਖੀ, ਇਸ ਤੋਂ ਪਹਿਲਾਂ ਦੀ ਕਦੀ ਵੀ ਨਹੀਂ ਦੇਖੀ ਇਹ ਕੁਆਲਿਟੀ। ਇਸ ਕਰਕੇ ਅਸੀਂ ਬਹੁਤ ਪ੍ਰਭਾਵਿਤ ਹੋ ਕੇ ਅਸੀਂ ਜ਼ੋਰ ਪਾ ਕੇ ਇਸ ਪਾਰਟੀ ਸ਼ਾਮਲ ਹੋਏ, ਕਿਉਂਕਿ ਅਸੀਂ ਇਹਨਾਂ ਨੀਤੀਆਂ ਤੋਂ ਬਹੁਤ ਜ਼ਿਆਦਾ ਅਸੀਂ ਮਤਲਬ ਇੰਪ੍ਰੈਸ ਹੋਏ ਹੋਏ ਹਾਂ।
ਅੱਛਾ ਮੰਤਰੀ ਸਾਹਿਬ, ਕਰਪਸ਼ਨ ਦੀ ਗੱਲ ਕੀਤੀ, ਤੁਸੀਂ ਤਾਂ ਖੁਦ ਸਿਸਟਮ ਦੇ ਵਿੱਚ ਰਹੇ ਹੋ, ਵਾਕਈ ਇਹ ਸਿਸਟਮ ਚੇਂਜ ਹੋ ਗਿਆ ਹੁਣ?
ਤੁਹਾਨੂੰ ਦੱਸ ਰਹੇ ਜੀ, ਜਨਤਾ ਦੱਸ ਸਕਦੀ। ਅਸੀਂ ਤਾਂ ਇੱਥੇ ਈਵਨ ਕੋਈ ਸਾਡੇ ਤਾਂ ਬਹੁਤ ਹੀ ਪਿਆਰ ਸਦਕਾ ਸਾਰੇ ਵਿਚਾਰੇ ਇੱਕ ਮਿਹਨਤ ਔਰ ਇਮਾਨਦਾਰੀ ਦਾ ਕੰਮ ਕਰਦੇ ਆ, ਔਰ ਅਸੀਂ ਇਸ ਦਾ ਸਾਡਾ ਏਜੰਡਾ ਹੀ ਹੈ ਜ਼ੀਰੋ ਟੋਲਰੈਂਸ ਕਰਪਸ਼ਨ।
ਠੀਕ ਹੈ ਮੰਤਰੀ ਸਾਹਿਬ, ਧੰਨਵਾਦ ਗੱਲਬਾਤ ਕਰਨ ਦੇ ਲਈ। ਸੋ ਇਹ ਕੈਬਨਿਟ ਮੰਤਰੀ ਬਲਕਾਰ ਸਿੰਘ ਹੁਣੇ ਨੇ, ਜਿਨ੍ਹਾਂ ਦੇ ਵੱਲੋਂ ਅੱਜ ਨਵੀਆਂ ਜੁਆਇਨਿੰਗਾਂ ਕਰਵਾਈਆਂ ਗਈਆਂ ਨੇ। ਕਹਿੰਦੇ ਨੇ ਕਿ ਆਮ ਆਦਮੀ ਪਾਰਟੀ ਦੇ ਕੰਮਾਂ ਤੋਂ ਪ੍ਰਭਾਵਿਤ ਹੋ ਕੇ ਦੂਜੀਆਂ ਪਾਰਟੀਆਂ ਨੂੰ ਛੱਡ ਕੇ ਲੋਕ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਰਹੇ ਨੇ। ਕੈਮਰਾਮੈਨ ਬਰਿੰਦਰ ਦੇ ਨਾਲ ਮਨਪ੍ਰੀਤ ਸਿੰਘ ਕਾਲੋਂ, jagbani ਟੀਵੀ, ਕਰਤਾਰਪੁਰ।